ਇਹ ਹੈ ਕਿ ਕੁਝ ਪੁਰਾਣਾ ਹੋ ਗਿਆ ਤਾਂ ਕਰਕੇ ਨਵਾਂ ਚਾਹੀਦਾ ਹੈ। ਮਨੁੱਖ ਦੇ ਹਿਰਦੇ ਦੇ ਵਿੱਚ ਇਹ ਤਮੰਨਾ ਹੁੰਦੀ ਹੈ, ਭਾਵੇਂ ਉਹ ਕੋਈ ਵੀ ਚੀਜ਼ ਹੋਵੇ, ਕਿ ਮੈਨੂੰ ਨਵੀਂ ਚਾਹੀਦੀ ਹੈ। ਜਦੋਂ ਕੋਈ ਵੀ ਚੀਜ਼ ਪੁਰਾਣੀ ਹੋ ਜਾਵੇ ਤਾਂ ਮੈਨੂੰ ਨਵੀਂ ਚਾਹੀਦੀ ਹੈ। ਹੁਣ ਚੀਜ਼, ਕੋਈ ਵੀ ਵਸਤੂ ਪੁਰਾਣੀ ਕਦੋਂ ਹੁੰਦੀ ਹੈ? ਉਹ ਪੁਰਾਣੀ ਹੁੰਦੀ ਹੈ ਸਮਾਂ ਪਾ ਕੇ। ਸੋ ਸਾਰੀ ਖੇਡ ਤਾਂ ਸਮੇਂ ਦੀ ਹੈ, ਨਵਾਂ ਪੁਰਾਣਾ ਸਮੇਂ ਕਰਕੇ ਹੈ। ਸੋ ਸਤਿਗੁਰੂ ਜੀ ਕਹਿੰਦੇ ਸਾਹਿਬ ਮੇਰਾ ਨੀਤ ਨਵਾਂ। ਕਈ ਵਿਦਵਾਨ ਉਲਝ ਜਾਂਦੇ ਨੇ ਕਿ ਇਹਦੇ ਅਰਥ ਕਿਵੇਂ ਕਰੀਏ ਵੀ ਪਰਮਾਤਮਾ ਨਿੱਤ ਨਵਾਂ ਹੈ, ਇਹ ਕਿਵੇਂ ਹੋ ਸਕਦਾ ਹੈ ਕਿ ਪਰਮਾਤਮਾ ਨਿੱਤ ਨਵਾਂ ਹੋਵੇ। ਸੋ ਜਿਹੜਾ ਨਵੇਂ ਪੁਰਾਣੇ ਦਾ ਸਤਿਗੁਰੂ ਜੀ ਨੇ ਇਹ ਬਚਨ ਤਾਂ ਕਰੇ ਨੇ ਗੁਰਬਾਣੀ ਦੇ ਵਿੱਚ, ਜਿਹੜਾ ਨਵਾਂ ਪੁਰਾਣਾ ਮਨੁੱਖ ਦੇ ਹਿਰਦੇ ਦੇ ਵਿੱਚ ਚੱਲਦਾ ਹੈ, ਮਨੁੱਖ ਰੋਜ਼-ਰੋਜ਼ ਕੁਝ ਨਾ ਕੁਝ ਨਵਾਂ ਲੱਭਦਾ ਹੈ। ਉਹ ਨਵਾਂ ਕੀ ਹੁੰਦਾ ਹੈ? ਉਹ ਨਵੇਂ ਦੇ ਉਲਟ ਖੜ੍ਹਾ ਹੈ ਪੁਰਾਣਾ। ਅਤੇ ਪੁਰਾਣਾ ਕੋਈ ਵੀ ਚੀਜ਼, ਕੋਈ ਵੀ ਵਸਤੂ, ਕੋਈ ਵੀ ਵਿਚਾਰ, ਕਿਉਂਕਿ ਵਿਚਾਰਾਂ ਵੀ ਪੁਰਾਣੀਆਂ ਹੋ ਜਾਂਦੀਆਂ ਨੇ। ਇਹ ਨਹੀਂ ਕਿ ਵਿਚਾਰ ਹਮੇਸ਼ਾ ਨਵੀਂ ਹੀ ਰਹਿੰਦੀ ਹੈ। ਬਹੁਤ ਸਮਾਂ ਪਹਿਲਾਂ ਜਿਹੜਾ ਮਨੁੱਖ ਵਿਚਾਰ ਨੂੰ ਮੰਨਦੇ ਸੀ, ਜਿਹੜੇ ਵਿਧੀ ਵਿਧਾਨ ਕਾਨੂੰਨਾਂ ਨੂੰ ਮੰਨਦੇ ਸੀ, ਉਹ ਇੱਕ ਵਿਚਾਰ ਹੀ ਸੀ। ਪਰ ਹੁਣ ਦੇ ਸਮੇਂ ਦੇ ਵਿੱਚ ਉਹ ਵਿਚਾਰਾਂ ਨੂੰ ਨਹੀਂ ਮੰਨਦੇ। ਕਹਿ ਦਿੰਦੇ ਨੇ ਹੁਣ ਕਿ ਹੁਣ ਯੁੱਗ ਬਦਲ ਗਿਆ, ਹੁਣ ਵਿਚਾਰਧਾਰਾ ਥੋੜ੍ਹੀ ਜਿਹੀ ਚੇਂਜ ਕਰੋ, ਨਵੀਂ ਕਰੋ। ਸੋ ਜਿੰਨਾ ਨਵੇਂ ਪੁਰਾਣੇ ਦਾ ਚੱਕਰ ਦੁਨੀਆ 'ਤੇ ਚੱਲਦਾ ਏ, ਸਮੇਂ ਕਰਕੇ ਚੱਲਦਾ ਏ। ਮਨੁੱਖ ਦੇ ਹਿਰਦੇ ਦੀ ਇੱਕ ਉਮੰਗ ਹੈ, ਇੱਕ ਤਰੰਗ ਹੈ, ਇੱਕ ਵੇਦਨਾ ਹੈ ਕਿ ਮੈਨੂੰ ਨਿੱਤ ਨਵਾਂ ਚਾਹੀਦਾ ਹੈ, ਨਿੱਤ ਨਵਾਂ ਚਾਹੀਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਜੇ ਤੈਨੂੰ ਨਿੱਤ ਨਵਾਂ ਚਾਹੀਦਾ ਹੈ ਨਾ, ਤਾਂ ਤੂੰ ਪਰਮਾਤਮਾ ਨਾਲ ਜੁੜ। ਕਿਉਂ? ਕਿਉਂਕਿ ਸਾਹਿਬ ਮੇਰਾ ਨੀਤ ਨਵਾਂ। ਨਿੱਤ ਨਵਾਂ ਕਿਉਂ ਹੈ? ਕਿਉਂਕਿ ਨਵਾਂ ਪੁਰਾਣਾ ਸਮੇਂ ਦੇ ਕਰਕੇ ਹੈ, ਕਾਲ ਦੇ ਕਰਕੇ ਹੈ। ਸਮਾਂ ਪਾ ਕੇ ਹੀ ਚੀਜ਼ ਪੁਰਾਣੀ ਹੋ ਜਾਂਦੀ ਹੈ। ਅਤੇ ਉਹ ਕਾਲ ਨੂੰ ਬਣਾਉਣ ਵਾਲਾ, ਉਹ ਸਮੇਂ ਨੂੰ ਬਣਾਉਣ ਵਾਲਾ, ਉਹ ਵਿਧੀ ਵਿਧਾਨ ਨੂੰ ਬਣਾਉਣ ਵਾਲਾ ਪਰਮਾਤਮਾ ਹੈ। ਇਸ ਕਰਕੇ ਉਹ ਸਦਾ ਹੀ ਨਵਾਂ ਹੈ। ਉੱਥੇ ਪੁਰਾਤਨਤਾ ਹੈ ਹੀ ਨਹੀਂ, ਕਿਉਂਕਿ ਪੁਰਾਣਾ ਸਮੇਂ ਨੇ ਕਰਨਾ ਹੈ। ਚੀਜ਼ ਨੂੰ, ਕਿਸੇ ਨੂੰ ਵੀ ਪੁਰਾਣਾ ਸਮੇਂ ਨੇ ਕਰਨਾ ਹੈ, ਮਨੁੱਖ ਨੂੰ ਵੀ ਪੁਰਾਣਾ ਸਮੇਂ ਨੇ ਕਰਨਾ ਹੈ, ਵਿਚਾਰ ਨੂੰ ਵੀ ਪੁਰਾਣਾ ਸਮੇਂ ਨੇ ਕਰਨਾ। ਅਸੀਂ ਕਹਿੰਦੇ ਵੀ ਤਾਂ ਪੁਰਾਣੀ ਵਿਚਾਰ ਵਟਾਂਦਰੇ 'ਚ ਤੁਰਿਆ ਫਿਰਦਾ, ਹੁਣ ਇਹ ਗੱਲਾਂ ਨੂੰ ਕੌਣ ਮੰਨਦਾ। ਸੋ ਕੋਈ ਵੀ ਜਿਹੜੀ ਚੀਜ਼ ਪੁਰਾਣੀ ਹੁੰਦੀ ਹੈ, ਉਹ ਸਮੇਂ ਨੇ ਕਰਨੀ ਹੈ, ਕਾਲ ਨੇ ਕਰਨੀ ਹੈ। ਤੋ ਸਤਿਗੁਰੂ ਜੀ ਕਹਿੰਦੇ ਪਰਮਾਤਮਾ 'ਤੇ ਤਾਂ ਇਹ ਸਿਸਟਮ ਲਾਗੂ ਹੀ ਨਹੀਂ ਹੁੰਦਾ, ਉਹ ਤਾਂ ਸਾਹਿਬ ਮੇਰਾ ਨੀਤ ਨਵਾਂ, ਉਹਦੇ ਵਿੱਚ ਤੇ ਨਿੱਤ ਨਵੀਨਤਾ ਹੈ, ਇੱਕ ਪਲ ਪਲ ਦੇ ਬਾਅਦ ਨਵੀਨਤਾ ਹੈ। ਪਰ ਇਹ ਗੱਲ ਉਹਨੂੰ ਸਮਝ ਆਉਂਦੀ ਹੈ ਜਿਹੜਾ ਪ੍ਰਭੂ ਦੇ ਰਸਤੇ 'ਤੇ ਤੁਰਦਾ ਹੈ, ਜਿਹੜਾ ਪ੍ਰਭੂ ਨੂੰ ਮੰਨਦਾ ਹੈ, ਜਿਹੜਾ ਪ੍ਰਭੂ ਦੇ ਚਰਨਾਂ ਦੇ ਵਿੱਚ ਬਹਿ ਕੇ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਕਿ ਕੋਈ ਵੀ ਮਨੁੱਖ ਪਰਮਾਤਮਾ ਦੀ ਹੋਂਦ ਤੋਂ ਮੁਨਕਰ ਨਹੀਂ ਹੋ ਸਕਦਾ।
ਅਕਾਲ ਮੂਰਤ ਅਜੂਨੀ, ਅਜੂਨੀ ਤੋਂ ਭਾਵ ਹੈ ਜਿਵੇਂ ਅਕਾਲ ਸ਼ਬਦ ਦੇ ਅਰਥ ਨੇ, ਉਸੇ ਤਰ੍ਹਾਂ ਅਜੂਨੀ ਸ਼ਬਦ ਦੇ ਅਰਥ ਨੇ। ਕਾਲ ਦੇ ਮੂਹਰੇ ਐੜਾ ਲੱਗ ਗਿਆ ਅਕਾਲ, ਸਮੇਂ ਤੋਂ ਰਹਿਤ। ਜੂਨ ਸ਼ਬਦ, ਜੂਨੀ ਸ਼ਬਦ ਦੇ ਮੂਹਰੇ ਆੜਾ ਲੱਗ ਗਿਆ, ਉਹਦਾ ਭਾਵ ਜੂਨਾਂ ਤੋਂ ਰਹਿਤ। ਸਤਿਗੁਰੂ ਜੀ ਕਹਿੰਦੇ ਇਸ ਸੰਸਾਰ ਦੇ ਵਿੱਚ ਬੇਅੰਤ ਪ੍ਰਕਾਰ ਦੀਆਂ ਜੂਨਾਂ ਨੇ। ਕੋਈ ਇਹ ਨਹੀਂ ਵੀ ਇੱਕ ਪ੍ਰਕਾਰ ਦੀ, ਦੋ ਪ੍ਰਕਾਰ ਦੀ ਜਾਂ ਤਿੰਨ ਪ੍ਰਕਾਰ ਦੀ ਜੂਨ ਹੋਵੇ, ਬੇਅੰਤ ਪ੍ਰਕਾਰ ਦੀਆਂ। ਤੋ ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਕਿ ਅੱਜ ਤੱਕ ਵੇਦਾਂ, ਸ਼ਾਸਤਰਾਂ, ਗ੍ਰੰਥਾਂ ਨੇ 84 ਲੱਖ ਜੂਨ ਮੰਨੀ ਹੈ ਕਿ ਇਸ ਸੰਸਾਰ ਦੇ ਵਿੱਚ 84 ਲੱਖ ਜੂਨਾਂ ਦੇ ਲਗਭਗ ਜੂਨਾਂ ਨੇ। ਸਤਿਗੁਰੂ ਜੀ ਨੇ ਉਹ ਵਿਚਾਰ ਹੈ ਜੋ ਉਹ ਵੀ ਗੁਰਬਾਣੀ ਦੇ ਵਿੱਚ ਦਿੱਤੀ ਹੈ, ਕਿਉਂਕਿ 84 ਲੱਖ ਜੂਨਾਂ ਬਹੁਤ ਸਮੇਂ ਤੋਂ ਇਹ ਚੱਲੀ ਆ ਰਹੀ ਹੈ, ਵੇਦਾਂ ਸ਼ਾਸਤਰਾਂ ਦੇ ਸਮੇਂ ਤੋਂ। ਤੋ ਇੱਕ ਤੇ ਅਰਥ ਉਹ ਨੇ ਜੋ ਵੇਦਾਂ ਸ਼ਾਸਤਰਾਂ ਨੇ ਕਰੇ ਨੇ, ਦੂਸਰੇ ਅਰਥ ਉਹ ਨੇ 84 ਲੱਖ ਤੋਂ ਭਾਵ ਜੋ ਗਿਣੀਆਂ ਨਾ ਜਾ ਸਕਣ। ਹੁਣ ਅਸੀਂ ਆਖਾਂਗੇ 84 ਲੱਖ। ਹੁਣ ਜੇਕਰ ਮਨੁੱਖ ਦੇ ਸਾਹਮਣੇ ਇੰਨੀਆਂ ਜੂਨਾਂ ਰੱਖ ਦਿੱਤੀਆਂ ਜਾਣ ਜਾਂ ਇੰਨੀਆਂ ਜੂਨਾਂ ਦੇ ਅਲੱਗ-ਅਲੱਗ DNA ਰੱਖ ਦਿੱਤੇ ਜਾਣ ਤਾਂ ਮਨੁੱਖ ਗਿਣਨ ਤੋਂ ਅਸਮਰੱਥ ਹੋ ਜਾਵੇਗਾ। ਇੱਕ ਤੇ ਸਤਿਗੁਰੂ ਜੀ ਨੇ ਵੇਦਾਂ ਸ਼ਾਸਤਰਾਂ ਵਾਲੀ ਵਿਚਾਰ ਹੈ ਜੋ 84 ਲੱਖ। ਇੱਕ ਕਿਤੇ ਕਿਤੇ ਸ਼ਬਦ ਅਲੰਕਾਰ ਦੇ ਤੌਰ ਤੇ ਗੁਰਬਾਣੀ ਦੇ ਵਿੱਚ ਆਉਂਦਾ ਹੈ, ਜਿੱਥੇ ਸਤਿਗੁਰੂ ਜੀ ਨੇ 84 ਲੱਖ ਸ਼ਬਦ ਵਰਤਿਆ ਹੈ, ਪਰ ਉੱਥੇ ਅਰਥ ਹੁੰਦੇ ਨੇ ਬੇਅੰਤ ਪ੍ਰਕਾਰ ਦੀਆਂ, ਉਹਨੂੰ ਅਲੰਕਾਰ ਤੌਰ ਤੇ ਵਰਤਿਆ ਹੈ। ਉਹ ਅਲੰਕਾਰ ਹੈ। ਅਲੰਕਾਰ ਤੋਂ ਭਾਵ ਕੀ ਹੈ ਕਿ ਜਿੱਥੇ ਜਾ ਕੇ ਮਨੁੱਖ ਦੀ ਸੀਮਾ, ਮਨੁੱਖ ਦੀ ਬੁੱਧੀ ਹੈ ਜੋ ਉਹ ਖਤਮ ਹੋ ਜਾਵੇ, ਤਾਂ ਉਹ ਚੀਜ਼ ਨੂੰ ਫਿਰ ਅਲੰਕਾਰ ਦੇ ਨਾਲ ਬਿਆਨ ਕੀਤਾ ਜਾ ਸਕਦਾ ਹੈ। ਸੋ ਉੱਥੇ 84 ਲੱਖ ਕਹਿਣ ਨੂੰ ਤੇ 84 ਲੱਖ ਹੈ, ਪਰ ਅਲੰਕਾਰ ਤੌਰ 'ਤੇ ਵਰਤਿਆ ਹੈ। ਤੋ ਜਿਹੜੇ ਵਿਦਵਾਨ ਨੇ, ਜਿਹੜੇ ਕਵੀ ਜਨ ਨੇ, ਉਹ ਸਮਝਦੇ ਨੇ ਕਿ ਅਲੰਕਾਰ ਦੀ ਦੁਨੀਆ ਦੇ ਵਿੱਚ ਜਦੋਂ ਅਲੰਕਾਰ ਕੋਈ ਵਰਤਦਾ ਏ ਤਾਂ ਉਹਦਾ ਅਰਥ ਇਹ ਵੀ ਹੁੰਦਾ ਏ ਕਿ ਉਹ ਆਪਣੇ ਜਿਹੜੇ ਸ਼ਬਦੀ ਅਰਥ ਨੇ ਉਹਨਾਂ ਤੋਂ ਉਲਟ ਹੋਵੇ, ਜੋ ਸ਼ਾਬਦਿਕ ਅਰਥ ਨੇ ਉਹਨਾਂ ਤੋਂ ਉਲਟ ਹੁੰਦਾ ਏ, ਉਹਦਾ ਭਾਵ ਅਰਥ ਵੇਖਿਆ ਜਾਂਦਾ ਏ। ਤੋ ਸਤਿਗੁਰੂ ਜੀ ਕਹਿੰਦੇ ਕਿ ਜੂਨਾਂ ਨੇ ਜਿਹੜੀਆਂ ਉਹ ਬੇਅੰਤ ਨੇ ਤੇ ਇਹਨਾਂ ਜੂਨਾਂ ਦਾ ਕੋਈ ਨਿਆਂ ਨਿਬੇੜਾ ਨਿਤਾਰਾ ਨਹੀਂ ਕੀਤਾ ਜਾ ਸਕਦਾ, ਪਰ ਪਰਮਾਤਮਾ ਕਿਸੇ ਜੂਨ ਦੇ ਵਿੱਚ ਨਹੀਂ ਆਉਂਦਾ। ਪਰਮਾਤਮਾ ਇਹਨਾਂ ਜੂਨਾਂ ਤੋਂ ਰਹਿਤ ਹੈ। ਮਨੁੱਖਾ ਜੂਨ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਕਿ ਬਹੁਤ ਵਾਰ, ਕਈ ਵਾਰ ਮਨੁੱਖ ਬਿਆਨ ਕਰ ਦਿੰਦਾ ਏ ਕਿ ਪਰਮਾਤਮਾ ਜੂਨ ਧਾਰ ਕੇ ਸੰਸਾਰ 'ਤੇ ਆ ਗਿਆ, ਪਰ ਸਤਿਗੁਰੂ ਜੀ ਕਹਿੰਦੇ ਨੇ ਨਹੀਂ, ਪਰਮਾਤਮਾ ਜੂਨਾਂ ਦੇ ਵਿੱਚ ਸੰਸਾਰ 'ਤੇ ਨਹੀਂ ਆਉਂਦਾ।
ਸੋ ਪਰਮਾਤਮਾ ਆਪਣੇ ਵੱਲੋਂ ਵਰਸਾਏ ਹੋਏ ਇਸ ਸੰਸਾਰ ਤੇ ਰੱਬੀ ਪੁਰਸ਼ਾਂ ਨੂੰ, ਅਵਤਾਰੀ ਪੁਰਸ਼ਾਂ ਨੂੰ ਭੇਜਦਾ ਏ, ਆਪਣਾ ਰੂਪ ਬਣਾ ਕੇ ਭੇਜਦਾ ਏ, ਪਰ ਪਰਮਾਤਮਾ ਜੂਨ ਦੇ ਵਿੱਚ ਨਹੀਂ ਆਉਂਦਾ। ਸਤਿਗੁਰੂ ਜੀ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਸੋ ਮੁਖ ਜਲੋ ਜਿਤ ਕਹੈ ਠਾਕੁਰ ਜੂਨੀ। ਉਹ ਮੁਖ ਜਲ ਜਾਣਾ ਚਾਹੀਦਾ ਹੈ, ਉਹ ਰਸਨਾ ਜਲ ਜਾਣੀ ਚਾਹੀਦੀ ਹੈ ਜਿਹੜੀ ਕਹਿੰਦੀ ਹੈ ਕਿ ਪਰਮਾਤਮਾ ਜੂਨ ਧਾਰ ਕੇ ਸੰਸਾਰ ਤੇ ਆਇਆ ਹੈ। ਸੋ ਸਤਿਗੁਰੂ ਜੀ ਕਹਿੰਦੇ ਨੇ ਕਿ ਪਰਮਾਤਮਾ ਜੂਨਾਂ ਤੋਂ ਰਹਿਤ ਹੈ, ਉਹਦੇ ਉੱਪਰ ਕੋਈ ਵੀ ਜੂਨ ਲਾਗੂ ਨਹੀਂ ਹੁੰਦੀ। ਦੂਸਰਾ, ਜੂਨ ਦੇ ਨਾਲ ਜਨਮ ਮਰਨ ਜੁੜਿਆ ਹੋਇਆ ਹੈ, ਪਰਮਾਤਮਾ ਤੇ ਜਨਮ ਮਰਨ ਵੀ ਲਾਗੂ ਨਹੀਂ ਹੁੰਦਾ। ਤੀਸਰਾ, ਜੂਨ ਦੇ ਨਾਲ ਮਾਤਾ ਪਿਤਾ ਜੁੜੇ ਹੋਏ ਹਨ। ਜੇ ਇਸ ਮਨੁੱਖ ਦੀ ਜੂਨ ਹੋਵੇਗੀ, ਉਹਦੇ ਮਾਤਾ ਵੀ ਹੋਵੇਗੀ, ਉਹਦੇ ਪਿਤਾ ਵੀ ਹੋਵੇਗੀ। ਸੋ ਸਤਿਗੁਰੂ ਜੀ ਕਹਿੰਦੇ ਨੇ ਕਿ ਨਾ ਉਹਦਾ ਕੋਈ ਨਾ ਤਾਤੇ ਨਾ ਮਾਤੇ ਨਾ ਛਤਰੈ ਨਾ ਮਿੱਤਰੈ, ਨਾ ਕੋਈ ਤਾਤ ਨਾ ਮਾਤ, ਨਾ ਕੋਈ ਉਹਦਾ ਪਿਤਾ ਹੈ, ਨਾ ਕੋਈ ਮਾਤਾ ਹੈ, ਨਾ ਕੋਈ ਪੁੱਤਰ ਹੈ, ਸੋ ਨਾ ਕੋਈ ਸ਼ਤਰੂ ਹੈ, ਨਾ ਕੋਈ ਮਿੱਤਰ ਭਾ ਮਿੱਤਰ ਹੈ। ਸੋ ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਕਿ ਨਾ ਪਰਮਾਤਮਾ ਮੌਤ ਦੇ ਵੱਸ ਹੈ, ਨਾ ਪਰਮਾਤਮਾ ਜਨਮ ਦੇ ਵੱਸ ਹੈ, ਨਾ ਪਰਮਾਤਮਾ ਕਿਸੇ ਜੂਨ ਦੇ ਵੱਸ ਹੈ, ਨਾ ਪਰਮਾਤਮਾ ਕਿਸੇ ਕਾਲ ਦੇ ਵੱਸ ਹੈ, ਨਾ ਪਰਮਾਤਮਾ ਕਿਸੇ ਮਾਤ ਪਿਤਾ ਦੇ ਵੱਸ ਹੈ। ਪਰਮਾਤਮਾ ਅਜੂਨੀ ਹੈ, ਜੂਨਾਂ ਤੋਂ ਰਹਿਤ ਹੈ। ਸੈਭੰ, ਫਿਰ ਉਹ ਬਣਿਆ ਕਿਵੇਂ ਹੈ? ਸਤਿਗੁਰੂ ਜੀ ਕਹਿੰਦੇ ਸੈਭੰ ਸਵੈੰਭੂ, ਆਪਣੇ ਆਪ ਚੋਂ, ਪਰਮਾਤਮਾ ਆਪਣੇ ਆਪ ਚੋਂ ਪੈਦਾ ਹੋਇਆ ਏ। ਉਹਨੂੰ ਕਿਸੇ ਸ਼ਬਦਾਂ ਦੇ ਵਿੱਚ, ਸੈਭੰ ਸ਼ਬਦ ਦੇ ਅਰਥ ਨੇ ਜਿਹੜੇ ਭਾਵੇਂ ਕਿਤਾਬੀ ਤੌਰ 'ਤੇ ਅਰਥ ਕਰਨੇ ਪੈਂਦੇ ਨੇ, ਪਰ ਸੈਭੰ ਦਾ ਅਰਥ ਹੁੰਦਾ ਏ ਜਿਹਦੀ ਕੋਈ ਵਿਆਖਿਆ ਹੀ ਨਹੀਂ, ਇਸ ਸ਼ਬਦ ਦੀ ਵੀ ਕੋਈ ਵਿਆਖਿਆ ਨਹੀਂ। ਸੈਭੰ ਦੇ ਅਨੇਕਾਂ ਪ੍ਰਕਾਰ ਦੇ ਅਰਥ ਨੇ, ਕੋਈ ਕਿਸੇ ਪ੍ਰਕਾਰ ਨਾਲ ਅਰਥ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੋਈ ਕਿਸੇ ਪ੍ਰਕਾਰ ਨਾਲ ਅਰਥ ਕਰਨ ਦੀ ਕੋਸ਼ਿਸ਼ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ, ਜਿਵੇਂ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਬੜਾ ਸੁੰਦਰ ਬਿਆਨ ਕੀਤਾ ਹੈ ਕਿ ਅੱਖਰੀ ਗਿਆਨ ਗੀਤ ਗੁਣ ਗਾ, ਅੱਖਰਾਂ ਨਾਲ ਬਿਆਨ ਕਰਨ ਦਾ ਯਤਨ ਤੇ ਮਨੁੱਖ ਕਰਦਾ ਹੈ, ਪਰ ਸਤਿਗੁਰੂ ਜੀ ਕਹਿੰਦੇ ਕਿ ਜਿਹਨੇ ਲਿਖੇ ਹੋਏ ਤਿਸਮੇ ਨਾਹੀ, ਭਾਵ ਜਿਹਨੇ ਪਰਮਾਤਮਾ ਨੇ ਅੱਖਰ ਲਿਖੇ ਨੇ। ਜਿਵੇਂ ਜਪਜੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਅੱਖਰੀ ਗਿਆਨ ਗੀਤ ਗੁਣ ਗਾ।